ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਕਿਰਨ ਬਾਲਾ ਹੈ, ਮੈਂ ਪ੍ਰਧਾਨ ਹਾਂ ਕ੍ਰੈਚ ਵਰਕਰਾਂ ਦੀ ਤੇ ਸਾਨੂੰ ਨਾ ਪੰਤਾਲੀ ਮਹੀਨੇ ਹੋ ਗਏ, ਸੈਲਰੀ ਨਹੀਂ ਮਿਲੀ। ਅਸੀਂ ਬੜਾ ਡਾਇਰੈਕਟਰ ਆਫਿਸ ਵੀ ਜਾ ਚੁੱਕੇ ਹਾਂ, ਚੰਡੀਗੜ੍ਹ ਵੀ ਜਾ ਚੁੱਕੇ ਹਾਂ। ਅ, ਬਲਜੀਤ ਕੌਰ ਮੈਡਮ ਨਾਲ ਵੀ ਸਾਡੀਆਂ ਅੱਠ ਨੌਂ ਮੀਟਿੰਗਾਂ ਹੋਈਆਂ ਆ, ਪਰ ਇਹ ਸਾਨੂੰ ਲਾਰੇ ਹੀ ਲਾਈ ਜਾਂਦੇ ਆ ਕਿ ਤੁਹਾਨੂੰ ਮਹੀਨੇ ਤੱਕ ਦੇਵਾਂਗੇ, ਪੰਦਰਾਂ ਦਿਨਾਂ ਤੱਕ ਦੇਵਾਂਗੇ। ਅਸੀਂ ਬਹੁਤ ਪਰੇਸ਼ਾਨ ਆ, ਸਾਡੀ ਸੈਲਰੀ ਦਿੱਤੀ ਜਾਵੇ ਔਰ ਸਾਡੀ ਬੱਚਿਆਂ ਦੀ ਫੀਡ ਵੀ ਨਹੀਂ ਆਉਂਦੀ, ਇਸ ਕਰਕੇ ਸਾਡੇ ਕੋਲ ਬੱਚੇ ਵੀ ਬਹੁਤ ਘੱਟ ਗਏ ਆ।
ਅਹ ਕਿੰਨੇ ਕ੍ਰੈਚ ਵਰਕਰ ਹੈ ਤੁਹਾਡੇ ਕੋਲ?
ਸਾਡੇ ਇੱਕ ਸੌ ਅਠਵੰਜਾ ਕ੍ਰੈਚ ਸੈਂਟਰ ਹੈ।
ਕਿਹੜੇ ਕਿਹੜੇ ਥਾਵਾਂ ਤੇ ਹੈਗੀ ਹੈ?
ਇਹ ਕ੍ਰੈਚ ਸਾਡੇ ਹਰ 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 ਪੰਜਾਬ 'ਚ ਹੀ ਹੈ, ਟੋਟਲ ਪੰਜਾਬ 'ਚ ਹੀ ਹੈ, ਗੁਰਦਾਸਪੁਰ, ਨਵਾਂ ਸ਼ਹਿਰ, ਜਲੰਧਰ।
ਕਿੰਨੇ ਕੁ ਬੱਚੇ ਹੋਣਗੇ?
ਬੱਚੇ ਹਰ ਕ੍ਰੈਚ ਵਿੱਚ ਪੰਦਰਾਂ ਵੀਹ ਬੱਚੇ ਹੈ ਹੀ ਹੈ। ਹਾਂਜੀ।
ਤੇ ਸਟਾਫ ਦੇ ਵਿੱਚ ਤੁਹਾਡੇ ਕਿੰਨੇ ਮੈਂਬਰ?
ਸਟਾਫ 'ਚ ਹਰ ਸੈਂਟਰ 'ਚ ਦੋ ਮੈਂਬਰ ਹੈ, ਵਰਕਰ ਤੇ ਹੈਲਪਰ। ਇੱਕ ਸੌ ਅਠਵੰਜਾ ਸੈਂਟਰ ਹੈ।
ਤੇ ਕਿੰਨੀ ਦੇਰ ਤੋਂ ਤਨਖਾਹਾਂ ਜਿਹੜੀਆਂ ਤੁਹਾਡੀਆਂ ਨਹੀਂ?
ਸਾਨੂੰ ਪੰਤਾਲੀ ਮਹੀਨੇ ਹੋ ਗਏ, ਸਾਨੂੰ ਸੈਲਰੀ ਨਹੀਂ ਮਿਲੀ।
ਇਸ ਸੰਬੰਧ 'ਚ ਕਿਹਨੂੰ ਕਿਹਨੂੰ ਮਿਲਣਾ ਤੁਸੀਂ?
ਅਸੀਂ ਇਸ ਸੰਬੰਧ ਵਿੱਚ ਡਾਇਰੈਕਟਰ ਨੂੰ ਮਿਲੇ ਆ, ਰੁਪਿੰਦਰ ਮੈਡਮ ਵਾਈਸ ਡਾਇਰੈਕਟਰ, ਉਹਨਾਂ ਨੂੰ ਵੀ ਮਿਲੇ ਆ। ਅਸੀਂ ਸ਼੍ਰੀ ਵਾਸਤਵਾ ਮੈਡਮ ਸਾਡੇ ਸੈਕਟਰੀ ਸਾਹਿਬ ਹੈ, ਉਹਨਾਂ ਨੂੰ ਵੀ ਮਿਲੇ ਆ, ਬਲਜੀਤ ਕੌਰ ਮੈਡਮ ਨਾਲ ਵੀ ਮਿਲੇ ਆ, ਹੋਰ ਸਟਾਫ ਮੈਂਬਰਾਂ ਵੀ ਸਾਰਿਆਂ ਨੂੰ ਮਿਲ ਚੁੱਕੇ ਆ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ।
ਫਿਰ ਕੀ ਉਹਨਾਂ ਨੂੰ
ਸਾਨੂੰ ਕਹਿੰਦੇ ਤੁਹਾਨੂੰ ਪੰਦਰਾਂ ਦਿਨਾਂ ਤੱਕ ਸੈਲਰੀ ਮਿਲ ਜੂਗੀ, ਦਸ ਦਿਨਾਂ ਤੱਕ ਮਿਲ ਜੂਗੀ, ਮਹੀਨੇ ਤੱਕ ਸੈਲਰੀ ਆਊਗੀ, ਪਰ ਅਸੀਂ ਫਿਰ ਇਹਨਾਂ ਦੀ ਮੰਨ ਕੇ ਧਰਨੇ ਤੋਂ ਉੱਠ ਖੜਦੇ ਹਾਂ, ਪਰ ਸਾਨੂੰ ਕਦੇ ਸੈਲਰੀ ਨਹੀਂ ਆਈ। ਹੁਣ ਅਸੀਂ ਹਾਰ ਕੇ ਆਹ ਸਟੈਪ ਚੱਕਿਆ ਕਿ ਡਾਕਟਰ ਬਲਜੀਤ ਕੌਰ ਦੇ ਕੋਠੀ ਦੇ ਅੱਗੇ ਧਰਨਾ ਲਾਈਏ।
ਹਮ, ਕਿੰਨੇ ਕਿੰਨੇ ਚਿਰ ਦੀ ਤਨਖਾਹ ਜਿਹੜੀ ਤੁਹਾਡੀ ਪੈਂਡਿੰਗ ਪਈ ਹੈ?
ਔਰ ਪੰਤਾਲੀ ਮਹੀਨਿਆਂ ਦੀ ਪਈ ਹੈ।
ਪੰਤਾਲੀ ਮਹੀਨੇ ਦੀ।
ਹਾਂਜੀ,
ਤੇ ਇੱਕ ਮਹੀਨੇ ਦੀ ਆਪਾਂ ਗੱਲ ਕਰੀਏ ਤੇ ਇੱਕ ਮਹੀਨੇ ਦੀ ਤਨਖਾਹ ਕਿੰਨੀ?
ਇੱਕ ਮਹੀਨੇ ਦੀ ਤਨਖਾਹ ਤਿੰਨ ਸੌ ਰੁਪਏ ਵਰਕਰ ਦੀ ਹੈ, ਤਿੰਨ ਹਜ਼ਾਰ ਵਰਕਰ ਦੀ ਹੈ ਤੇ ਪੰਦਰਾਂ ਸੌ ਹੈਲਪਰ ਦੀ ਹੈ।
ਓਕੇ।
ਹਾਂਜੀ,
ਤੇ ਕੀ ਹੁਣ ਤੁਹਾਨੂੰ ਇਹਨਾਂ ਨੇ ਵਿਸ਼ਵਾਸ ਦਵਾਇਆ?
ਸਾਨੂੰ ਅਜੇ ਤੱਕ ਤਾਂ ਕੋਈ ਵਿਸ਼ਵਾਸ ਨਹੀਂ ਦਵਾਇਆ। ਇਹਨਾਂ ਦੇ ਉੱਪਰਲੀ ਮਹਿਕਮੇ ਦੇ ਬੰਦੇ ਆਏ ਸੀ, ਉਹਨਾਂ ਨੇ ਕਿਹਾ ਕੋਈ ਨਹੀਂ ਆਪਾਂ ਤੁਹਾਡੀ ਮੀਟਿੰਗ ਲੈ ਦਿੰਦੇ ਹਾਂ, ਪਰ ਸਰ ਅਸੀਂ ਮੀਟਿੰਗ ਨਹੀਂ ਲੈਣੀ, ਕਿਉਂਕਿ ਅਸੀਂ ਦਸ ਪੰਦਰਾਂ ਮੀਟਿੰਗ ਕਰ ਚੁੱਕੇ ਹਾਂ, ਸਾਨੂੰ ਕੋਈ ਅਸੰਤੁਸ਼ਟ ਹੀ ਅਸੀਂ ਹੋਏ ਹਾਂ, ਸੰਤੁਸ਼ਟ ਜਵਾਬ ਮਿਲਿਆ ਹੀ ਨਹੀਂ।
ਕਿਸ ਤਰ੍ਹਾਂ ਦਾ ਹੁਣ ਤਾਂ ਪ੍ਰੋਟੈਸਟ ਰਹਿਣ ਵਾਲਾ ਤੁਹਾਡਾ?
ਅਸੀਂ ਤੇ ਇੱਥੇ ਬੈਠਾਂਗੇ ਜਿੰਨੀ ਦੇਰ ਸਾਡੀ ਸੈਲਰੀ ਨਹੀਂ ਹੈ। ਜੇ ਕੁੜੀਆਂ ਤਾਂ ਇਹ ਵੀ ਕਹਿੰਦੀਆਂ ਕਿ ਅਸੀਂ ਭੁੱਖ ਹੜਤਾਲ ਤੇ ਵੀ ਬੈਠਾਂਗੇ, ਅਸੀਂ ਉੱਠਣਾ ਨਹੀਂ।
ਕੀ ਮੰਗ ਹੈ ਹੁਣ ਤੁਹਾਡੀ?
ਸਾਡੀ ਮੰਗ ਇਹ ਹੈ ਕਿ ਸਾਡੀ ਸੈਲਰੀ ਜਲਦੀ ਤੋਂ ਜਲਦੀ ਪੰਜਾਂ ਛੇਆਂ ਦਿਨਾਂ ਦੇ ਵਿੱਚ ਵਿੱਚ ਪਾਈ ਜਾਵੇ। ਅਸੀਂ ਉਨੀ ਦੇਰ ਇੱਥੇ ਬੈਠੇ ਹਾਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸਰ ਪਰਮਪ੍ਰੀਤ ਕੌਰ।
ਅਹ ਕਿੱਥੋਂ ਤੁਸੀਂ?
ਸਰ ਮੈਂ ਜ਼ਿਲ੍ਹਾ ਗੁਰਦਾਸਪੁਰ, ਬਟਾਲਾ ਹਲਕਾ ਹੈ ਸਾਡਾ, ਉੱਥੋਂ ਆਏ ਹਾਂ।
ਅੱਜ ਅਹ, ਕੀ ਇਸ ਤਰ੍ਹਾਂ ਦੀ ਪ੍ਰੋਬਲਮ ਆਈ ਜਿਹੜਾ ਤੁਹਾਨੂੰ ਇੱਥੇ ਅਹ, ਧਰਨਾ ਲਗਾਉਣਾ ਪਿਆ?
ਸਰ ਸਾਨੂੰ ਸੈਲਰੀ ਨਹੀਂ ਮਿਲਦੀ ਪਈ, ਬਤਾਲੀ ਤਰਤਾਲੀ ਮਹੀਨੇ ਸਾਡੇ ਹੋ ਗਏ ਨੇ ਸੈਲਰੀ ਨਾ ਮਿਲਣ ਦੇ ਕਾਰਨ ਕਿ ਘਰਾਂ ਦੇ ਹਾਲਾਤ ਇੰਨੇ ਮਾੜੇ ਨੇ ਕਿ ਕੋਈ ਹਿਸਾਬ ਹੀ ਨਹੀਂ। ਕਿਉਂਕਿ ਜਦੋਂ ਅਸੀਂ ਕੰਮ ਕਰਦੇ ਹਾਂ ਤਾਂ ਸਾਨੂੰ ਸੈਲਰੀ ਨਾ ਮਿਲੇ ਤਾਂ ਤੁਸੀਂ ਪਤਾ ਕਿ ਬੱਚਿਆਂ ਦੀ ਫੀਸਾਂ ਜਾਣੀਆਂ, ਹਰ ਚੀਜ਼, ਰਾਸ਼ਨ, ਕਿੰਨਾ ਕੁਛ ਹੁੰਦਾ ਹਰ ਚੀਜ਼ ਦਾ, ਇਸ ਕਰਕੇ ਬੈਠੇ ਹੋਏ ਹਾਂ ਇੱਥੇ ਆਣ ਕੇ।
ਹੂੰ। ਕੀ ਤੁਹਾਨੂੰ ਵਿਸ਼ਵਾਸ ਦਵਾਇਆ ਗਿਆ?
ਹਾਂਜੀ।
ਕੀ ਵਿਸ਼ਵਾਸ ਦਵਾਇਆ ਗਿਆ ਤੁਹਾਨੂੰ?
ਸਰ ਵਿਸ਼ਵਾਸ ਤਾਂ ਲਾਰੇ ਹੀ ਹੈ, ਪੰਦਰਾਂ ਦਿਨ ਬਾਅਦ ਮਿਲ ਜਾਂਦੀ ਹੈ, ਮਹੀਨੇ ਬਾਅਦ ਮਿਲ ਜਾਂਦੀ, ਦਸ ਦਿਨ ਆ, ਦੋ ਦਿਨ ਆ, ਚਾਰ ਦਿਨ। ਉਹ ਲਾਰੇ ਨਹੀਂ ਸਾਨੂੰ ਚਾਹੀਦੇ, ਸਾਨੂੰ ਸਿਰਫ ਸਿਰਫ ਓਨਲੀ ਸਿਰਫ ਸਿੱਧਾ ਚਾਹੀਦਾ ਕਿ ਜਵਾਬ ਚਾਹੀਦਾ ਕਿ ਜਾਂ ਤਾਂ ਸਾਨੂੰ ਸੈਲਰੀ ਦਿਓ ਹਰ ਹਾਲਤ ਵਿੱਚ, ਫਿਰ ਅਸੀਂ ਉੱਠਣਾ ਇੱਥੋਂ।
ਹੂੰ। ਤੁਸੀਂ ਕੈਬਨਿਟ ਮੰਤਰੀ ਨੂੰ ਮਿਲੇ ਹੋ?
ਸਰ ਮੈਂ ਮਿਲੇ ਸੀ ਆਪਾਂ, ਮੈਂ ਬਹੁਤ ਜ਼ਿਆਦਾ ਮੰਗ ਪੱਤਰ ਦਿੱਤੇ ਆ, ਇੱਥੋਂ ਤੱਕ ਕਿ ਸੀ ਐਮ ਵਾਈਫ ਨੂੰ ਉਹਨਾਂ ਦੇ ਨੂੰ ਹੀ ਆਪਾਂ ਮਿਲੇ ਸੀ, ਉਹਨਾਂ ਨੂੰ ਸਾਡੇ ਦਿੱਤੇ ਹੋਏ ਇਹਨਾਂ ਨੇ ਮੰਗ ਪੱਤਰ ਦਿੱਤੇ ਹੋਏ ਸੀ ਸਾਰੇ।
ਹੂੰ। ਕੀ ਉਹਨਾਂ ਵੱਲੋਂ ਵਿਸ਼ਵਾਸ ਦਵਾਇਆ ਜਾਂਦਾ?
ਸਰ ਉਹਨਾਂ ਵੱਲੋਂ ਇਹੋ ਹੀ ਵਿਸ਼ਵਾਸ ਹੈ ਕਿ ਮਤਲਬ ਮਿਲਦੀ ਹੈ, ਮਿਲਦੀ ਹੈ, ਮਤਲਬ ਕੀ ਕਹਿੰਦੇ ਹੁੰਦੇ ਕਿ ਲਾਰੇ ਨੇ ਸਾਨੂੰ ਸਾਨੂੰ ਤਾਂ ਅੱਜ ਤੱਕ ਕਿਸੇ ਨੇ ਫੁੱਲ ਵਿਸ਼ਵਾਸ ਕੁਛ ਨਹੀਂ ਦਿੱਤਾ ਹੈਗਾ। ਜਿੰਨੀ ਅੱਜ ਉਹ ਸਰਕਾਰ ਵੀ ਬਦਲ ਪਈ ਹੈ, ਕਹਿੰਦੇ ਸਰਕਾਰ ਬਹੁਤ ਵਧੀਆ ਹੈ, ਪਰ ਸਰਕਾਰ ਨੇ ਸਾਨੂੰ ਤਾਂ ਕੁਛ ਕਰੇ। ਸਾਡਾ ਇੰਨਾ ਜ਼ਿਆਦਾ ਸਰਕਾਰ ਨੇ ਸੜਕਾਂ 'ਤੇ ਆਣ ਕੇ ਬਿਠਾ ਦਿੱਤਾ ਹੈ ਕੁੜੀਆਂ ਨੂੰ, ਫੁੱਲ ਪੰਜਾਬ ਦੀਆਂ ਕੁੜੀਆਂ ਆਣ ਕੇ ਇੱਥੇ ਬੈਠੀਆਂ ਹੋਈਆਂ ਨੇ। ਜੇ ਐਡੀ ਸਰਕਾਰ ਹੈਗੀ ਤਾਂ ਇੱਦਾਂ ਬੈਠਣ ਦੇਵੇ।
ਹੂੰ। ਕੀ ਮੰਗ ਹੈ ਹੁਣ ਤੁਹਾਡੀ?
ਸਰ ਸਾਡੀ ਮੰਗ ਇਹ ਕਿ ਜਿਹੜੀ ਨਵੀਂ ਭਰਤੀ ਖੋਲ੍ਹਦੇ ਪਏ ਆ, ਪਹਿਲਾਂ ਜਿਹੜੀਆਂ ਹੈ ਨੇ ਰੈਗੂਲਰ ਕਲਾਸ ਚੱਲਦੇ ਪਏ, ਉਹਨਾਂ ਨੂੰ ਆਂਗਣਵਾੜੀ 'ਚ ਕੀਤਾ ਜਾਵੇ।
ਤੇ ਨਾ ਹੀ ਜਿਹੜੀ ਪਿਛਲੀ ਸ- ਰੁਕੀਆਂ ਹੋਈਆਂ ਤਨਖਾਹਾਂ ਨੇ ਸਾਡੀਆਂ, ਉਹ ਸਾਨੂੰ ਦਿੱਤੀਆਂ ਜਾਣ।
ਅਗਰ ਅਹ, ਨਹੀਂ ਤੁਹਾਡੀ ਸੁਣਵਾਈ ਹੁੰਦੀ ਤਾਂ ਕਿਸ ਤਰ੍ਹਾਂ ਦਾ ਪ੍ਰੋਟੈਸਟ ਰਹਿਣ ਵਾਲਾ ਤੁਹਾਡਾ?
ਸਰ, ਫਿਰ ਤਾਂ ਅਸੀਂ ਇੱਥੇ ਭੁੱਖ ਹੜਤਾਲ ਤੇ ਬੈਠਾਂਗੇ। ਹਾਂਜੀ।
ਕੋਈ ਆਇਆ ਕੋਈ ਅਧਿਕਾਰੀ ਤੁਹਾਡੇ ਕੋਲ ਹੁਣ ਤੱਕ ਮਿਲਣ ਵਾਸਤੇ?
ਸਰ, ਇੱਥੋਂ ਦੇ ਮੌਕੇ ਦੇ ਜੇ ਮ- ਜਿਹੜੇ ਆਪਣੇ ਪੁਲਿਸ ਅਧਿਕਾਰੀ ਉਹ ਆਏ ਹੋਏ ਨੇ, ਹੋਰ ਤਾਂ ਕੋਈ ਉੱਪਰੋਂ ਕੋਈ ਵਿਸ਼ਵਾਸ ਨਹੀਂ, ਕੋਈ ਕੋਈ ਨਹੀਂ ਆਇਆ ਸਾਡੇ। ਸਵੇਰ ਦੇ ਸਰ ਬੈਠੇ ਹੋਏ ਆ, ਕੋਈ ਸੁਣਵਾਈ ਨਹੀਂ ਸਾਡੀ ਇੱਥੇ।
ਜਿਸ ਜਿਸ ਤਰ੍ਹਾਂ ਕੱਲ੍ਹ ਨੂੰ ਐਤਵਾਰ ਦੀ ਛੁੱਟੀ ਵੀ ਹੈ ਤੇ ਇਹਨੂੰ ਕਿਸ ਤਰ੍ਹਾਂ ਤੁਸੀਂ ਮੈਨੇਜ ਕਰੋਗੇ?
ਸਰ, ਇੱਦਾਂ ਬੈਠਾਂਗੇ ਬਸ ਹੁਣ ਅਸੀਂ, ਜਦੋਂ ਆ ਗਏ ਆ ਤਾਂ ਫਿਰ ਬੈਠਣਾ ਹੀ ਆ। ਜੇ ਸਾਡਾ ਨਹੀਂ ਸੁਣੀ ਜਾਂਦੀ ਤਾਂ ਆਪਾਂ ਸਵੇਰ ਤੋਂ ਭੁੱਖ ਹੜਤਾਲ ਤੇ ਬੈਠ ਜਾਣਾ ਇੱਥੇ। ਛੋਟੇ ਛੋਟੇ ਬੱਚੇ ਆ ਸਰ, ਬਟਾਲੇ ਤੋਂ ਅਸੀਂ ਲੈ ਕੇ ਆਏ ਆ। ਸਾਡੇ ਬੱਚੇ ਤਿੰਨ ਸਾਲ ਦਾ ਇੱਕ ਦੋ ਸਾਲ ਦਾ ਹੈ। ਉਹ ਜ਼ਿੰਮੇਵਾਰ ਸਰਕਾਰ ਹੈ ਤੇ ਸਾਰਾ ਪ੍ਰਸ਼ਾਸਨ ਹੈ ਜਿਹੜਾ, ਜਿਨ੍ਹਾਂ ਨੇ ਸਾਨੂੰ ਸੜਕਾਂ ਤੇ ਬਾਲ ਦਿੱਤਾ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਂ ਰਾਜਵਿੰਦਰ ਕੌਰ ਹਾਂ, ਗੁਰਦਾਸਪੁਰ ਪ੍ਰਧਾਨ। ਤੇ ਸਰ, ਮੈਂ ਮੇਰਾ ਇਹ ਕਿ ਜਦੋਂ ਇਹਨਾਂ ਨੇ ਤਿੰਨ ਹਜ਼ਾਰ ਪੋਸਟਾਂ ਹੁਣ ਕੱਢੀਆਂ ਵਾ, ਸਾਡੇ ਬਾਰੇ ਕਿਉਂ ਨਹੀਂ ਸੋਚਦੇ? ਠੀਕ ਹੈ ਨਾ? ਜਦੋਂ ਪਤਾ ਵਾ ਇਹਨਾਂ ਨੂੰ ਕਿ ਇਹਨੂੰ ਪੰਤਾਲੀ ਮਹੀਨੇ ਦੀ ਕੋਈ ਸੈਲਰੀ ਨਹੀਂ ਦੇ ਰਹੇ, ਤੇ ਜਦੋਂ ਵੀ ਆਪਾਂ ਧਰਨੇ ਦਾ ਕਰਦੇ ਹਾਂ, ਉਦੋਂ ਵੀ ਇਹ ਸਾਨੂੰ ਧਰਨੇ ਵਾਸਤੇ ਕਹਿ ਦਿੰਦੇ ਆ ਕਿ ਤੁਹਾਡੀ ਦੋ ਦਿਨ 'ਚ ਸੈਲਰੀ ਪਾ ਦਿੰਦੇ ਆ। ਤੁਸੀਂ ਵੀ ਅ, ਸਿਆਣੇ ਹੋ, ਕਿਉਂਕਿ ਇਹਨਾਂ ਨੇ ਪਹਿਲਾਂ ਸਾਨੂੰ ਆਪਾਂ ਮੀਟਿੰਗ ਕੀਤੀ ਸੀਗੀ ਤੇ ਡਾਇਰੈਕਟਰ ਮੈਡਮ ਨਾਲ ਉਹਨਾਂ ਨੇ ਕਿਹਾ ਸੀ ਕਿ ਤੁਹਾਡੀ ਦਸ ਪੰਦਰਾਂ ਦਿਨਾਂ ਤੱਕ ਆ ਜਾਏਗੀ। ਫਿਰ ਚਲੋ ਆਪਾਂ ਉੱਥੋਂ ਵੀ ਉੱਠ ਗਏ। ਫਿਰ ਇਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਮਤਲਬ ਤੁਹਾਡੀ ਕੋਈ ਮੀਟਿੰਗ ਕੀਤੀ ਗਈ ਸਾਡੀ, ਇਹਨਾਂ ਨੇ ਕਿਹਾ ਕਿ ਤੁਹਾਡੀ ਕੋਈ ਸੈਲਰੀ ਦਾ ਕੁਛ ਹਜੇ ਪਤਾ ਨਹੀਂ ਚੱਲ ਰਿਹਾ। ਇਹਦੇ ਬਾਰੇ ਵੀ ਇਹਨਾਂ ਨੇ ਗੱਲ ਕੀਤੀ। ਪਰ ਜਦੋਂ ਆਪਾਂ ਕੱਲ੍ਹ ਦੀ ਮੀਟਿੰਗ ਦਾ, ਸਾਡਾ ਅੱਜ ਦੀ ਮੀਟਿੰਗ ਦਾ ਹੋਇਆ, ਤੇ ਇਹਨਾਂ ਨੇ ਸਾਨੂੰ ਅੱਜ ਰਾਤ ਫੋਨ ਕੀਤਾ ਕਿ ਤੁਸੀਂ ਦੋ ਦਿਨ 'ਚ ਤੁਹਾਡੀ ਸੈਲਰੀ ਜਿਹੜੀ ਆ ਉਹ ਪੈ ਜਾਏਗੀ, ਤੁਸੀਂ ਧਰਨਾ ਨਾ ਕਰੋ। ਫਿਰ ਦੋ ਦਿਨ 'ਚ ਸੈਲਰੀ ਕਿੱਦਾਂ ਕਿਵੇਂ ਆ ਜਾਏਗੀ? ਆਪਾਂ ਇਹ ਜਵਾਬ ਚਾਹੁੰਦੇ ਹਾਂ ਕਿ ਜੇ ਹਫ਼ਤੇ 'ਚ ਨਹੀਂ ਆ ਸਕੀ ਤੇ ਇਹਨਾਂ ਨੇ ਇੱਕ ਵਾਰੀ ਕਿਹਾ ਕਿ ਸਾਡਾ ਬਜਟ ਹੀ ਨਹੀਂ ਆਇਆ, ਕੁਛ ਵੀ ਨਹੀਂ ਆਇਆ, ਤੇ ਫਿਰ ਦੋ ਦਿਨ 'ਚ ਸੈਲਰੀ ਕਿਵੇਂ ਆ ਜਾਏਗੀ? ਅਸੀਂ ਇਹ ਜਵਾਬ ਮੰਗਦੇ ਹਾਂ ਕਿ ਸਾਨੂੰ ਇੱਕ ਤਾਂ ਸੈਲਰੀ ਬਾਰੇ ਦੱਸਿਆ ਜਾਏ ਕਿ ਸਾਡੀ ਕਦੋਂ ਆਉਣੀ ਆ, ਕੀ ਗੱਲ ਆ, ਹਨਾ? ਆਪਾਂ ਨਾ ਤਾਂ ਹੁਣ ਟਾਈਮ ਲੈਣਾ ਤੇ ਨਾ ਕੋਈ ਗੱਲ, ਸਿਰਫ ਆਪਾਂ ਸੈਲਰੀ ਲੈਣ ਆਏ ਹਾਂ। ਸਾਡੀ ਸੈਲਰੀ ਦਿਓ ਤੇ ਸਾਡੀ ਜਿਹੜੀਆਂ ਤਿੰਨ ਹਜ਼ਾਰ ਪੋਸਟਾਂ ਇਹਨਾਂ ਦੀਆਂ ਨਿਕਲ ਸਕਦੀਆਂ, ਤੇ ਫਿਰ ਸਾਨੂੰ ਉਹ 'ਚ ਐਡਜਸਟ ਕਿਉਂ ਨਹੀਂ ਕੀਤਾ ਜਾ ਸਕਦਾ? ਬਸ ਇਹੀ ਹੈ।
ਕਿਸ ਤਰ੍ਹਾਂ ਦਾ ਪ੍ਰੋਟੈਸਟ ਰਹਿਣ ਵਾਲਾ ਤੁਹਾਡਾ?
ਬਸ ਇਹੀ ਹੈ ਸਰ ਕਿ ਜੇ ਸਾਡੀ ਗੱਲ ਚੰਗੀ ਤਰ੍ਹਾਂ ਸੁਣੀ ਜਾਏਗੀ ਤੇ ਆਪਾਂ ਇਹਨਾਂ ਨਾਲ ਕੋਆਪਰੇਟ ਕਰਾਂਗੇ, ਇਹ ਸਾਡੇ ਨਾਲ ਕੋਆਪਰੇਟ ਕਰਨ। ਬਸ ਇਹੀ ਹੈ, ਇਸ ਤੋਂ ਵੱਧ ਅਸੀਂ ਕੁਛ ਨਹੀਂ ਕਹਿ ਸਕਦੇ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।